ਵਰਲਡ ਹੈਲਥ ਡੇ ਤੇ ਸਿਹਤ ਲਈ ਸਫਾਈ ਬਹੁਤ ਜ਼ਰੂਰੀ ਹੁੰਦੀ ਹੈ। ਸੋ ਇਸ ਮਿਸ਼ਨ ਨੂੰ ਲੈ ਕੇ ਅਸੀਂ ਅੱਜ ਵਰਲਡ ਹੈਲਥ ਡੇ ਤੇ ਕਲੀਨਲੀਨੈਸ ਡਰਾਈਵ ਸ਼ੁਰੂ ਕੀਤੀ ਅਮਨਦੀਪ ਗਰੁੱਪ ਆਫ ਹਸਪੀਟਲਸ ਵੱਲੋਂ। ਸਿਟੀ 'ਚ ਅਸੀਂ ਚਾਰ ਲੋਕੇਸ਼ਨਸ ਦਿੱਤੀਆਂ ਨੇ, ਜਿੱਥੇ ਅਸੀਂ ਅਵੇਅਰਨੈਸ ਕ੍ਰੀਏਟ ਕਰਨੀ ਹੈ ਕਿ ਸਾਨੂੰ ਆਪਣੇ ਸ਼ਹਿਰ ਨੂੰ ਸਾਫ਼ ਰੱਖਣਾ ਚਾਹੀਦਾ। ਸਾਡੇ ਸ਼ਹਿਰ ਵਿੱਚ ਇਹ ਰਿਵਾਜ ਹੈ ਕਿ ਅਸੀਂ ਆਪਣੇ ਘਰ ਦਾ ਅੰਦਰ ਤੇ ਪੂਰਾ ਸਾਫ਼ ਕਰ ਲੈਂਦੇ ਹਾਂ, ਪਰ ਉਹਦੇ ਬਾਹਰ ਅਸੀਂ ਕੂੜੇ ਦਾ ਢੇਰ ਲਾ ਦਿੰਦੇ ਹਾਂ। ਸਾਡਾ ਅੱਜ ਦੀ ਡਰਾਈਵ ਦਾ ਇਹ ਮਕਸਦ ਹੈ ਕਿ ਘਰ ਦੇ ਅੰਦਰ ਤੇ ਘਰ ਦਾ ਬਾਹਰ ਵਾਲਾ ਏਰੀਆ ਘਰ ਵਾਲੇ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰਾਂ ਦੇ ਨਾਲ, ਤੇ ਸਾਨੂੰ ਸਾਰੀ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿੰਨੀ ਜ਼ਿਆਦਾ ਸਫਾਈ ਹੋਏਗੀ ਸਾਡੇ ਤੇ ਸਾਡੇ ਆਸ-ਪਾਸ, ਉਨੇ ਅਸੀਂ ਜ਼ਿਆਦਾ ਸਿਹਤਯਾਬ ਹੋਵਾਂਗੇ। ਤੇ ਵਰਲਡ ਹੈਲਥ ਡੇ ਦਾ ਮਤਲਬ ਹੁੰਦਾ ਹੈ ਕਿ ਇਨਸਾਨ ਦੀ ਸਿਹਤ ਜਿਹੜੀ ਆ, ਉਹਦੇ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਰੋਲ ਹੈ, ਉਹਦੇ ਤੇ ਅਸੀਂ ਅਵੇਅਰਨੈਸ ਕਰਾਈਏ। ਅੱਜ ਅਮਨਦੀਪ ਹਸਪਤਾਲ ਇਹ ਡਰਾਈਵ ਕਰ ਰਿਹਾ ਹੈ ਤੇ ਕੱਲ੍ਹ ਨੂੰ ਅਮਨਦੀਪ ਹਸਪਤਾਲ ਅ, ਫੁਲਕਾਰੀ ਵੂਮਨ ਆਫ ਅੰਮ੍ਰਿਤਸਰ ਦੇ ਨਾਲ ਰਲ ਕੇ ਟੀਲਾਥੌਨ ਵਿੱਚ ਪਾਰਟੀਸਪੇਟ ਕਰੇਗਾ ਕਿ ਦੌੜੋ ਆਪਣੀ ਸਿਹਤ ਲਈ ਤੇ ਦੌੜੋ ਸਰਵਾਈਕਲ ਕੈਂਸਰ ਨੂੰ ਦੂਰ ਭਜਾਉਣ ਲਈ।
ਮੈਂ ਸਫਾਈ ਅਭਿਆਨ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਚੱਲ ਰਿਹਾ?
ਇਹਦੇ 'ਚ ਅਸੀਂ ਚਾਰ ਡਿਫਰੈਂਟ ਏਰੀਆਜ਼ ਚੂਜ਼ ਕੀਤੇ ਨੇ। ਦੇਖੋ, ਸਾਰੇ ਸ਼ਹਿਰ ਦੀ ਤੇ ਅਸੀਂ ਸਫਾਈ ਨਹੀਂ ਕਰ ਸਕਦੇ, ਪਰ ਅਵੇਅਰਨੈਸ ਕਰਾਉਣ ਲਈ ਅਸੀਂ ਚਾਰ ਡਿਫਰੈਂਟ ਜ਼ੋਨਸ ਦੇ ਵਿੱਚ ਅਸੀਂ ਆਲਮੋਸਟ ਇੱਕ ਇੱਕ ਡੇਢ ਡੇਢ ਕਿਲੋਮੀਟਰ ਦਾ ਏਰੀਆ ਲਿਆ ਹੈ, ਜਿਹਦੇ ਵਿੱਚ ਅਸੀਂ ਸੜਕਾਂ ਸਾਫ਼ ਕਰਾਂਗੇ, ਘਰਾਂ ਤੇ ਕਮਰਸ਼ੀਅਲ ਅਦਾਰਿਆਂ ਦਾ ਆਲਾ ਦੁਆਲਾ ਸਾਫ਼ ਕਰਾਂਗੇ। ਤੇ ਇਸ ਦੇ ਨਾਲ ਸਾਡੇ ਸਹਿਯੋਗੀ ਪਾਰਟਨਰ ਨੇ ਖਾਲਸਾ ਕਾਲਜ ਦੇ ਐਨਐਸਐਸ ਵਲੰਟੀਅਰਸ, ਮੈਡਮ ਮੇਰੇ ਨਾਲ ਖੜੇ ਨੇ। ਇਹ ਆਪਣੇ ਬੱਚਿਆਂ ਵਿੱਚ ਅਵੇਅਰਨੈਸ ਕ੍ਰੀਏਟ ਕਰਨ ਲਈ ਉਹਨਾਂ ਨੂੰ ਨਾਲ ਲੈ ਕੇ ਆਏ ਨੇ ਤੇ ਬੱਚੇ ਸਾਡੇ ਟੀਮ ਦੇ ਨਾਲ ਉਹਨਾਂ ਨੇ ਸਫਾਈ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ।
ਟੋਟਲ ਕਿੰਨੇ ਜਣੇ ਮਤਲਬ ਕਿ ਮੁਹਿੰਮ ਦੇ ਨਾਲ ਜੁੜੇ ਹੋਏ?
ਦੇਖੋ, ਸਾਡੇ ਜਿੰਨੇ EMPLOYEES ਹੈ, ਸਵਾਏ ਜਿਹੜੇ ਹਸਪਤਾਲ 'ਚ ਕੰਮ ਕਰ ਰਹੇ ਨੇ, ਉਹਨਾਂ 'ਚੋਂ ਬਾਕੀ ਸ਼ਹਿਰ ਦੇ ਚਾਰ ਹਿੱਸਿਆਂ ਵਿੱਚ ਵੰਡੇ ਹੋਏ ਨੇ। ਨਾਲ ਸਾਡੇ ਵਲੰਟੀਅਰਸ ਨੇ ਜਿਹੜੇ ਇਸ ਤੁਸੀਂ ਇਹ ਕਹਿ ਲਓ ਕਿ ਹਰ ਜਗ੍ਹਾ ਤੇ ਸੌ ਦੇ ਕਰੀਬ ਬੱਚੇ, ਵਲੰਟੀਅਰਸ, ਸਾਡੇ EMPLOYEES ਰਲਾ ਕੇ ਉਸ ਕੰਮ ਨੂੰ ਸ਼ੁਰੂ ਕਰ ਰਹੇ ਨੇ। ਇਸ ਜਗ੍ਹਾ ਤੇ ਜਿੱਥੇ ਅਸੀਂ ਖੜੇ ਆ, ਅਮਨਦੀਪ ਹਸਪਤਾਲ ਜੀਟੀ ਰੋਡ ਤੇ, ਇਹ ਇੱਥੋਂ ਲੈ ਕੇ ਅਸੀਂ ਰੇਲਵੇ ਸਟੇਸ਼ਨ ਤੱਕ ਸਫਾਈ ਕਰਾਂਗੇ।
ਮੈਡਮ, ਅਮਨਦੀਪ ਵੱਲੋਂ ਫਸਟ ਵਾਰੀ ਕਰਾਇਆ ਜਾ ਰਿਹਾ, ਕਿੰਨਾ ਕੁ ਮਤਲਬ ਕਿ ਵਧੀਆ?
ਨਹੀਂ, ਅਸੀਂ ਅੱਗੇ ਵੀ ਇੱਕ ਵਾਰੀ ਕਰਾ ਚੁੱਕੇ ਹਾਂ, ਕਿਉਂਕਿ ਅੰਮ੍ਰਿਤਸਰ 'ਚ ਜੇ ਅਸੀਂ ਦੇਖੀਏ ਤਾਂ ਡੈਫੀਨੇਟਲੀ ਗੰਦਗੀ ਦੇ ਢੇਰ ਸਾਨੂੰ ਲੱਗੇ ਦਿਸਦੇ ਨੇ। ਇਸੇ ਕਰਕੇ ਹੀ ਇਹ ਸਾਡੇ ਦਿਮਾਗ 'ਚ ਆਇਆ ਸੀ ਕਿ ਅਵੇਅਰਨੈਸ ਜਿਹੜੀ ਆ ਉਹ ਕ੍ਰੀਏਟ ਕਰਨ ਦੀ ਲੋੜ ਹੈ। ਔਰ ਸਫਾਈ, ਫਿਰ ਉਹੀ ਗੱਲ ਮੈਂ ਫਿਰ ਰਿਪੀਟ ਕਰ ਰਹੀ ਹਾਂ, ਸਿਰਫ ਸਰਕਾਰਾਂ ਦੀ ਜ਼ਿੰਮੇਵਾਰੀ ਨਹੀਂ, ਸਾਡੀ ਸੋਸ਼ਲ ਰਿਸਪੌਂਸਿਬਿਲਿਟੀ ਹੈ ਹਰ ਇਨਸਾਨ ਦੀ ਜਿਹੜਾ ਇਸ ਸ਼ਹਿਰ ਵਿੱਚ ਵਸ ਰਿਹਾ।
ਆਮ ਪਬਲਿਕ ਨੂੰ ਔਰ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ ਇੱਥੋਂ?
ਆਮ ਪਬਲਿਕ ਨੂੰ ਇਹੀ ਮੈਸੇਜ ਹੈ ਜੀ, ਆਪਣਾ ਘਰ ਅਸੀਂ ਪੂਰਾ ਸਾਫ਼ ਕਰਦੇ ਹਾਂ, ਪਰ ਘਰ ਦਾ ਆਲਾ ਦੁਆਲਾ ਜ਼ਰੂਰ ਸਾਫ਼ ਰੱਖੀਏ। ਜੇ ਅਸੀਂ ਆਪੋ ਆਪਣੇ ਘਰਾਂ ਦਾ, ਆਪਣੇ ਵਪਾਰਕ ਅਦਾਰਿਆਂ ਦਾ ਆਲਾ ਦੁਆਲਾ ਸਾਫ਼ ਰੱਖਾਂਗੇ ਤੇ ਮੈਨੂੰ ਲੱਗਦਾ ਸ਼ਹਿਰ ਵਿੱਚ ਕਾਫੀ ਜ਼ਿਆਦਾ ਸਫਾਈ ਹੋ ਜਾਏ। ਧੰਨਵਾਦ।
ਮੈਮ ਆਇਓ।
आपका नाम और आज सफाई कराई गई है।
ਮੈਂ ਅਮਨਪ੍ਰੀਤ ਕੌਰ, ਖਾਲਸਾ college of education G T road ਵੱਲੋਂ ਰਿਪਰੈਜ਼ੈਂਟ ਕਰ ਰਹੀ ਹਾਂ।
ਕੈਮਰੇ ਵੱਲ ਕੈਮਰੇ ਵੱਲ ਦੇਖੋ।
ਹਾਂਜੀ, ਐਂਡ ਮੈਂ ਬਹੁਤ ਧੰਨਵਾਦੀ ਹਾਂ ਅਮਨਦੀਪ ਹਸਪੀਟਲ, ਗਰੁੱਪ ਆਫ ਹਸਪੀਟਲਸ ਦੀ। ਇਹਨਾਂ ਨੇ ਇਸ ਪਹਿਲ ਕਦਮ ਦੇ ਵਿੱਚ ਸਾਨੂੰ ਹਿੱਸਾ ਬਣਾਇਆ ਐਂਡ ਅਸੀਂ ਆਪਣੇ ਬੱਚੇ ਵਲੰਟੀਅਰਸ ਲੈ ਕੇ ਆਏ ਹਾਂ ਤੇ ਇਹ ਸੋਸ਼ਲ ਸਰਵਿਸ ਦਾ ਅੱਜ ਅਸੀਂ ਪਾਰਟ ਹਾਂ ਇੱਥੇ।
ਮੈਮ, ਇਹੋ ਜਿਹੇ ਉਪਰਾਲੇ ਤੁਹਾਡੇ ਕਾਲਜ ਵੱਲੋਂ ਕੋਈ ਪਹਿਲਾਂ ਵੀ ਕੀਤੇ ਜਾਂਦੇ?
ਜੀ, ਕੀਤੇ ਜਾਂਦੇ ਨੇ, ਬਹੁਤ ਜ਼ਿਆਦਾ ਕੀਤੇ ਜਾਂਦੇ ਨੇ।
ਜੀ, ਤੇ ਉਸ ਵਿੱਚ ਵੀ ਤੁਹਾਡੀ ਟੀਮ ਨਾਲ ਨਾਲ ਪਹੁੰਚਦੀ ਹੈ ਹਰ ਜਗ੍ਹਾ?
ਮੈਡਮ, ਕੀ ਅਵੇਅਰਨੈਸ ਕੀ
ਜੀ ਬਿਲਕੁਲ, ਅਸੀਂ ਇੱਦਾਂ ਹੀ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਹਾਂ ਜੀ।
ਜੀ।
ਮੈਡਮ, ਅਵੇਅਰਨੈਸ ਕੀ ਦੇਣਾ ਚਾਹੋਗੇ ਪਬਲਿਕ ਨੂੰ, ਜਿੱਦਾਂ ਰਸਤੇ 'ਚ ਜਾਂਦੇ ਗੰਦ ਵਗੈਰਾ ਆ ਜਾਂਦਾ ਤਾਂ ਉਹਨੂੰ ਕੀ
ਅਵੇਅਰਨੈਸ ਇਹੀ ਹੈ ਕਿ ਬਿਲਕੁਲ ਇਹ ਗੱਲ ਜ਼ਿੰਮੇਵਾਰੀ ਸਿਰਫ ਸਰਕਾਰ ਦੀ ਨਹੀਂ ਹੈ, ਆਪਣਾ ਆਲਾ ਦੁਆਲਾ ਸਾਫ਼ ਰੱਖਿਆ ਜਾਵੇ। ਜੇ ਅਸੀਂ ਆਪਣਾ ਘਰ ਸਾਫ਼ ਰੱਖ ਸਕਦੇ ਹਾਂ ਤਾਂ ਸਾਨੂੰ ਆਪਣਾ ਆਲਾ ਦੁਆਲਾ ਹੀ ਉਨਾ ਹੀ ਸਾਫ਼ ਰੱਖਣਾ ਜ਼ਰੂਰੀ ਹੈ। ਕਿਸੇ ਨੂੰ ਕੋਸਣ ਤੋਂ ਬੈਟਰ ਹੈ ਅਸੀਂ ਆਪਣੇ ਵੱਲ ਦੇਖੀਏ, ਅਸੀਂ ਕੀ ਕਰ ਰਹੇ ਹਾਂ।
ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਵੱਲ ਦੇਖਾ ਦੇਖੀ ਕੋਈ ਹੋਰ ਸੁਸਾਇਟੀਆਂ ਇਹ ਕਦਮ ਕਦਮ ਚੁੱਕਣਗੀਆਂ?
ਬਿਲਕੁਲ ਬਿਲਕੁਲ। ਜੀ ਬਿਲਕੁਲ, ਸਭ ਇਨੀਸ਼ੀਏਟਿਵ ਲੈਣਗੇ ਐਂਡ ਇਸ ਚੀਜ਼ ਦੇ ਸੋਹਣੇ ਰਿਜ਼ਲਟਸ ਆਉਣਗੇ।
Thank you.
Thank you so much.